ਸਦਰ ਥਾਣਾ ਬਲਾਚੌਰ ਦੇ ਐਸਐਚਓ ਰਾਜ ਪਰਮਿੰਦਰ ਕੌਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਏਐਸਆਈ ਅਮਰਜੀਤ ਕੌਰ ਸਮੇਤ ਪੁਲਿਸ ਪਾਰਟੀ ਦੇ ਨਾਲ ਗਸ਼ਤ ਬਾ ਚੈਕਿੰਗ ਸੰਬੰਧੀ ਰੱਕੜਾ ਬੇਟ ਵੱਲ ਨੂੰ ਜਾ ਰਹੇ ਸੀ, ਤਾਂ ਉੱਥੋਂ ਇੱਕ ਵਿਅਕਤੀ ਨੂੰ ਪੰਦਰਾਂ ਗ੍ਰਾਮ ਹੈਰੋਇਨ ਸਮੇਤ ਕਾਬੂ ਕਰਕੇ ਉਹਨਾਂ ਵੱਲੋਂ ਮੁਕੱਦਮਾ ਦਰਜ ਕੀਤਾ ਗਿਆ।
ਹਾਂਜੀ ਮੈਡਮ ਜੀ, ਇਹ ਜਿਹੜਾ ਆਰੋਪੀ ਫੜਿਆ ਸੀ ਪੰਦਰਾਂ ਗ੍ਰਾਮ ਹੈਰੋਇਨ ਦੇ ਨਾਲ, ਉਸਦੀ ਜਿਹੜੀ ਜਾਣ ਕੀ ਹੈ, ਪਹਿਚਾਣ ਕੀ ਹੈ ਉਹਦੀ?
ਅਹ ਉਹਦਾ ਨਾਮ ਹੈ ਜੀ Yuvraj Singh alias Lakhan, son of Nirmal Singh, ward number ਛੇ ਬਲਾਚੌਰ ਦਾ ਰਹਿਣ ਵਾਲਾ ਜੀ।
ਤੇ ਕਿੰਨੇ ਗ੍ਰਾਮ ਫੜੀ ਹੈ ਜੀ?
ਇਹ ਇਹ ਤੋਂ ਪੰਦਰਾਂ ਗ੍ਰਾਮ ਫੜੀ ਹੈ ਜੀ।
ਤੇ ਇਹਦੇ ਤੇ ਮਾਮਲਾ ਹੁਣ ਦਰਜ ਕੀਤਾ ਹੈ?
ਹਾਂਜੀ ਹਾਂਜੀ, ਬਿਲਕੁਲ ਕੀਤਾ ਜੀ।
ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਹੈ?
ਹਾਂਜੀ, ਅੱਜ ਅਦਾਲਤ 'ਚ ਪੇਸ਼ ਕੀਤਾ ਜੀ। ਹੁਣ ਉਹਦਾ ਜੁਡੀਸ਼ੀਅਲ ਮਿਲ ਗਿਆ ਜੀ, ਉਹਨੂੰ ਜੇਲ੍ਹ ਛੱਡਣ ਗਏ।
ਤੇ ਇਸ ਤੋਂ ਪਹਿਲਾਂ ਵੀ ਕੋਈ ਮਾਮਲਾ ਸੀਗਾ ਦਰਜ?
ਨਹੀਂ ਜੀ, ਇਹ ਤੇ ਪਹਿਲਾਂ ਨਹੀਂ ਕੋਈ ਵੀ ਮਾਮਲਾ ਦਰਜ, ਇਹ ਪਹਿਲੇ ਹੀ ਮਾਮਲਾ ਦਰਜ ਹੋਇਆ।
ਇਹ ਇੰਨੀ ਵੱਡੀ ਕਿੱਥੋਂ ਲੈ ਕੇ ਆਈ ਪੰਦਰਾਂ ਗ੍ਰਾਮ ਕਾਫੀ?
ਇਹ ਜੀ ਇਹਨੇ ਕੁਛ ਗੁਪਤੇ ਰੱਖੀ, ਇਹ ਗੱਲ ਨਹੀਂ ਦੱਸੀ ਹੈਗੀ, ਪਰ ਇਹ ਕਿਤੇ ਅਲੱਗ-ਅਲੱਗ ਜਗ੍ਹਾ ਤੋਂ ਦਾਨੇਵਾਲ ਦੇਨੋਵਾਲ ਪਿੰਡ ਹੈ ਸ਼ਾਇਦ ਕੋਈ ਇੱਥੇ ਹੁਸ਼ਿਆਰਪੁਰ ਚ, ਉੱਥੋਂ ਸ਼ਾਇਦ ਇਹ ਲਿਆਇਆ ਤੇ ਅੱਗੇ ਸਪਲਾਈ ਕਰਦਾ ਏਦਾਂ ਛੋਟੀ ਛੋਟੀਆਂ ਬਿੱਟਾਂ ਬਣਾ ਕੇ।